ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ 19 ਮਈ ਤੋਂ 28 ਮਈ ਯਾਨੀ ਕਿ ਮਈ ਮਹੀਨੇ ਦੇ ਇਹਨਾਂ 10 ਦਿਨਾਂ ਦੇ ਅੰਦਰ ਤੁਹਾਨੂੰ ਮਿਲਣ ਵਾਲੀ ਹੈ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਬਹੁਤ ਵੱਡੀ ਖੁਸ਼ਖਬਰੀ, ਨਾਲ ਹੀ ਨਾਲ ਵੱਡੇ ਸਰਪ੍ਰਾਈਜ਼। ਜੀ ਹਾਂ ਦੋਸਤੋ, ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ 19 ਮਈ ਤੋਂ 28 ਮਈ ਯਾਨੀ ਕਿ ਇਹਨਾਂ 10 ਦਿਨਾਂ ਦਾ ਜੋ ਸਮਾਂ ਹੈ, ਇਹ ਸਮਾਂ ਬਹੁਤ ਹੀ ਭਾਗਸ਼ਾਲੀ ਸਮਾਂ ਹੈ। ਜੀ ਹਾਂ ਦੋਸਤੋ, ਸੂਰਜ ਦੀ ਤਰ੍ਹਾਂ ਇਹ ਸਮਝ ਲਓ ਕਿ ਹੁਣ ਤੁਹਾਡਾ ਭਾਗ ਚਮਕਣ ਵਾਲਾ ਹੈ। ਸੋਨੇ ਦੇ ਰੱਥ ਤੇ ਤੁਹਾਡੀ ਕਿਸਮਤ ਸਵਾਰ ਹੋਣ ਵਾਲੀ ਹੈ, ਕਿਉਂਕਿ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਇਹਨਾਂ 10 ਦਿਨਾਂ ਦੇ ਅੰਦਰ ਰਵੀ ਯੋਗ ਦਾ ਪੁਸ਼ਕਰ ਯੋਗ, ਸੂਰਜ ਦਾ ਸ਼ੁਭ ਯੋਗ, ਕਾਰਜ ਸਿੱਧੀ ਯੋਗ ਤੇ ਸਵਾਰਥ ਸਿੱਧੀ ਯੋਗ, ਇੱਕ ਧਨ ਯੋਗ ਅਤੇ ਦੋ ਰਾਜਯੋਗ ਬਣ ਰਹੇ ਹਨ। ਜੀ ਹਾਂ ਦੋਸਤੋ, ਇਹਨਾਂ ਯੋਗ ਨੂੰ ਬਣਨ ਦੇ ਪੰਜ ਵੱਡੇ ਪਰਿਵਰਤਨ ਹੋਣਗੇ ਅਤੇ ਇਹਨਾਂ ਪੰਜ ਵੱਡੇ ਪਰਿਵਰਤਨ ਨਾਲ ਤੁਹਾਨੂੰ ਵੱਡੀ ਖੁਸ਼ਖਬਰੀ ਮਿਲੇਗੀ, ਨਾਲ ਹੀ ਨਾਲ ਤੁਹਾਨੂੰ ਵੱਡੇ ਸਰਪ੍ਰਾਈਜ਼ ਮਿਲਣਗੇ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਸੱਤ ਵੱਡੀਆਂ ਖੁਸ਼ਖਬਰੀਆਂ ਅਤੇ ਕਿਹੜੇ-ਕਿਹੜੇ ਵੱਡੇ ਸਰਪ੍ਰਾਈਜ਼ ਤੁਹਾਨੂੰ ਮਿਲਣਗੇ, ਨਾਲ ਹੀ ਨਾਲ ਕਿਹੜੇ ਪੰਜ ਵੱਡੇ ਪਰਿਵਰਤਨ ਹੋਣਗੇ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। 19 ਮਈ ਤੋਂ 28 ਮਈ ਤੱਕ ਸੰਪੂਰਨ ਸਟੀਕ rashifal, ਮਹੱਤਵਪੂਰਨ ਭਵਿੱਖਬਾਣੀ ਇਸ ਵੀਡੀਓ ਵਿੱਚ ਤੁਹਾਨੂੰ ਦੱਸ ਰਹੇ ਹਾਂ ਜੀ। ਯਕੀਨ ਕਰਕੇ ਮੰਨਿਓ ਕਿ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਹੈ। ਅੱਜ ਕੇਵਲ ਨਸੀਬ ਵਾਲਾ ਹੀ ਇਸ ਵੀਡੀਓ ਨੂੰ ਦੇਖ ਪਾਵੇਗਾ, ਕਿਉਂਕਿ ਸਮਾਂ ਹੀ ਬਹੁਤ ਹੀ ਭਾਗਸ਼ਾਲੀ ਹੈ। ਭਗਵਾਨ ਸੂਰਜ ਦੇਵ ਹੁਣ ਤੁਹਾਡੀ ਰਾਸ਼ੀ ਵਾਲਿਆਂ ਤੇ ਬਹੁਤ ਅਧਿਕ ਪ੍ਰਸੰਨ ਹੋ ਗਏ ਹਨ, ਮਿਹਰਬਾਨ ਹੋ ਗਏ ਹਨ ਅਤੇ ਤੁਹਾਡੇ ਉੱਪਰ ਆਪਣੀ ਕਿਰਪਾ ਬਰਸਾਉਣ ਵਾਲੇ ਹਨ। ਇਸ ਤਰ੍ਹਾਂ ਦਾ ਸ਼ੁਭ ਸਮਾਂ ਤੁਹਾਡੇ ਲਈ ਪੂਰੇ 5 ਸਾਲਾਂ ਦੇ ਬਾਅਦ ਆਇਆ ਹੈ। ਇਹਨਾਂ 10 ਦਿਨਾਂ ਦਾ, ਜਿਸ ਵਿੱਚ ਕਿ ਤੁਹਾਨੂੰ ਸੱਤ ਵੱਡੀ ਖੁਸ਼ਖਬਰੀ ਇੱਕੋ ਸਾਥ ਮਿਲੇਗੀ, ਵੱਡੇ ਵੱਡੇ ਸਰਪ੍ਰਾਈਜ਼ ਮਿਲਣਗੇ ਤੇ ਪੰਜ ਵੱਡੇ ਪਰਿਵਰਤਨ ਹੋਣਗੇ, ਜੋ ਕਿ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਸਿੱਧ ਹੋਣਗੇ। ਤਾਂ ਦੋਸਤੋ, ਪੂਰੀ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਵਧਾਨੀਆਂ ਵੀ ਦੱਸਾਂਗੇ ਤੇ ਕੁਝ ਜ਼ਰੂਰੀ ਮਹੱਤਵਪੂਰਨ ਗੱਲਾਂ ਵੀ ਦੱਸਾਂਗੇ, ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਇਸ ਸਮੇਂ ਦਾ ਪੂਰਾ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹੋ ਤੇ ਇਸ ਸਮੇਂ ਦਾ ਪੂਰਾ ਲਾਭ ਉਠਾ ਸਕਦੇ ਹੋ। ਦੋਸਤੋ, ਕਿਸ ਪ੍ਰਕਾਰ ਇਸ ਸਮੇਂ ਦਾ ਲਾਭ ਲੈਣਾ ਹੈ, ਇਹ ਸਾਰੀ ਜਾਣਕਾਰੀ ਵੀਡੀਓ ਵਿੱਚ ਦੱਸਦੇ ਹਾਂ। ਜੀ ਹਾਂ ਦੋਸਤੋ, ਇੱਕ ਗੱਲ ਦਾ ਦੋਸਤੋ, ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਭਗਵਾਨ ਸੂਰਜ ਦੇਵ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਸੂਰਜ ਦੇਵ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ।
ਤਾਂ ਕਿ ਭਗਵਾਨ ਸੂਰਜ ਦੇਵ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ, ਇਹਨਾਂ ਦੀ ਕਿਰਪਾ ਤੁਹਾਡੀ ਜ਼ਿੰਦਗੀ ਨੂੰ ਬਦਲ ਸਕੇ। ਦੋਸਤੋ, ਇਸ ਸਮੇਂ ਦੀ ਜੋ ਗੱਲ ਕਰਦੇ ਹਾਂ, ਕਿਸ ਪ੍ਰਕਾਰ ਰਹੇਗਾ ਭਗਵਾਨ ਸੂਰਜ ਦੇਵ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 19 ਮਈ ਤੋਂ 28 ਮਈ, ਯਾਨੀ ਕਿ ਮਈ ਮਹੀਨੇ ਦੇ ਇਹਨਾਂ 10 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਲਈ ਅਤਿਅੰਤ ਲਾਭ ਬਣਨ ਦੇ ਯੋਗ ਬਣ ਰਹੇ ਹਨ, ਲਾਭ ਮਿਲਣ ਦੇ ਯੋਗ ਬਣ ਰਹੇ ਹਨ। ਤੁਹਾਡੇ ਗ੍ਰਹਿਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜੋ ਪਰਿਵਰਤਨ ਹੋਵੇਗਾ, ਉਹ ਤੁਹਾਡੇ ਲਈ ਲਾਭ ਦੀ ਸਥਿਤੀ ਬਣਾ ਰਿਹਾ ਹੈ। ਗ੍ਰਹਿ ਪਰਿਵਰਤਨ, ਗ੍ਰਹਿ ਨਛੱਤਰਾਂ ਦੀ ਸਥਿਤੀ ਪੂਰਨ ਰੂਪ ਤੋਂ ਤੁਹਾਡੇ ਪੱਖ ਵਿੱਚ ਰਹਿਣ ਵਾਲੀ ਹੈ। ਇਸ ਸਮੇਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ, ਮਤਲਬ ਕਿ ਨਿਵੇਸ਼ ਸੰਬੰਧੀ ਜੋ ਯੋਜਨਾਵਾਂ ਤੁਸੀਂ ਬਣਾ ਰਹੇ ਹੋ, ਉਹਨਾਂ ਤੇ ਧਿਆਨ ਕੇਂਦਰਿਤ ਰੱਖੋ। ਕੋਈ ਵੀ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਦੇ ਵਿੱਚ ਤੁਹਾਨੂੰ ਲਾਭ ਪ੍ਰਾਪਤ ਹੋਵੇਗਾ। ਸਦ ਉਪਯੋਗ ਕਰੋ, ਬਹੁਤ ਹੀ ਚੰਗਾ ਸਮਾਂ ਰਹਿਣ ਵਾਲਾ ਹੈ। ਨਾਲ ਹੀ ਨਾਲ ਕਿਸੇ ਸੰਤਾਨ ਦੇ ਵਿੱਚ ਇਨਕਮ, ਨਾਲ ਹੀ ਨਾਲ ਕਿਸੇ ਸਥਾਨ ਤੇ ਇਨਕਮ ਹੋਣ ਦੇ ਤੇ ਘਰ ਖੁਸ਼ੀ ਦਾ ਵਾਤਾਵਰਣ ਰਹੇਗਾ। ਇਸ ਸਮੇਂ ਸੰਤਾਨ ਦੇ ਤਰਫ ਤੋਂ ਤੁਹਾਨੂੰ ਕੋਈ ਸੁੱਖ ਮਿਲ ਸਕਦਾ ਹੈ। ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ ਜਾਂ ਨੌਕਰੀ ਕਰਦੇ ਹੋ ਤਾਂ ਨੌਕਰੀ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਪੜ੍ਹਾਈ ਸੰਬੰਧੀ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਡੀ ਸੰਤਾਨ ਪੱਖ ਤੋਂ ਖੁਸ਼ਖਬਰੀ ਤੁਹਾਨੂੰ ਇਸ ਸਮੇਂ ਮਿਲੇਗੀ। ਅਤੇ ਤੁਹਾਨੂੰ ਇਹ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਮੰਗਣੀ ਸੰਬੰਧੀ ਮਾਂਗਲਿਕ ਕੰਮਾਂ ਦੀ ਰੂਪਰੇਖਾ ਵੀ ਬਣੇਗੀ। ਇਸ ਸਮੇਂ ਤੁਸੀਂ ਕੋਈ ਨਵਾਂ ਵਾਹਨ ਜਾਂ ਘਰ ਖਰੀਦ ਵੀ ਸਕਦੇ ਹੋ। ਇਸ ਸਮੇਂ ਤੁਹਾਨੂੰ ਲਾਭ ਪਹੁੰਚ ਸਕਦਾ ਹੈ। ਇਸ ਸਮੇਂ ਦੇ ਵਿੱਚ ਜੋ ਵੀ ਤੁਸੀਂ ਮਨ ਦੇ ਵਿੱਚ ਇੱਛਾ ਧਾਰਨ ਕਰੋਗੇ, ਉਹ ਇੱਛਾ ਤੁਹਾਡੀ ਪੂਰੀ ਹੋ ਸਕਦੀ ਹੈ। ਜੋ ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਤੁਹਾਡੇ ਕੰਮ ਹਨ, ਉਹ ਹੁਣ ਪੂਰੇ ਹੋਣ ਵਾਲੇ ਹਨ ਇਸ ਸਮੇਂ ਦੇ ਵਿੱਚ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਤਰੱਕੀ ਦੇਖ ਕੇ, ਤੁਹਾਡੀਆਂ ਸਫਲਤਾਵਾਂ ਨੂੰ ਦੇਖ ਕੇ ਜੋ ਤੁਹਾਡੇ ਦੁਸ਼ਮਣ ਹਨ, ਉਹ ਤੁਹਾਡੇ ਤੋਂ ਜਲਣਗੇ, ਲੇਕਿਨ ਉਹਨਾਂ ਦੁਸ਼ਮਣਾਂ ਦਾ ਕੋਈ ਵੀ ਦੁਸ਼ਟ ਪ੍ਰਭਾਵ ਤੁਹਾਡੇ ਉੱਪਰ ਨਹੀਂ ਪਵੇਗਾ। ਬੇਝਿਜਕ ਅੱਗੇ ਵਧੋ ਤੇ ਆਪਣੇ ਨਾਲ ਨਾਲ ਇਸ ਸਮੇਂ ਦਾ ਪੂਰਾ ਲਾਭ ਉਠਾਓ। ਗਰੀਬ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੋ। ਜਿੰਨਾ ਤੁਸੀਂ ਗਰੀਬ ਲੋਕਾਂ ਦੀ ਮਦਦ ਕਰੋਗੇ, ਓਨਾ ਹੀ ਇਸ ਸਮੇਂ ਦਾ ਤੁਹਾਨੂੰ ਲਾਭ ਮਿਲੇਗਾ। ਇਸ ਸਮੇਂ ਦੇ ਵਿੱਚ ਤੁਸੀਂ ਜੋ ਵੀ ਯੋਜਨਾਬੱਧ ਤਰੀਕੇ ਦੇ ਨਾਲ ਕੰਮ ਕਰੋਗੇ, ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਕਿਸੇ ਰਿਸ਼ਤੇਦਾਰ ਦੀ ਵਜ੍ਹਾ ਦੇ ਨਾਲ ਤੁਹਾਡੀ ਸਮਾਜ ਦੇ ਵਿੱਚ ਮਾਨ ਸਨਮਾਨ ਮਿਲੇਗਾ। ਕੋਈ ਇਸ ਤਰ੍ਹਾਂ ਦਾ ਕੰਮ ਤੁਹਾਡਾ ਜੋ ਰੁਕਿਆ ਹੋਇਆ ਸੀ, ਉਹ ਪੂਰਾ ਹੋਵੇਗਾ।
ਜੇਕਰ ਵਿਦਿਆਰਥੀਆਂ ਦੀ ਗੱਲ ਕੀਤੀ ਜਾਵੇ ਤਾਂ ਕੈਰੀਅਰ ਅਤੇ ਪੜ੍ਹਾਈ ਨੂੰ ਲੈ ਕੇ ਸੰਘਰਸ਼ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਕੋਈ ਵੱਡੀ ਖੁਸ਼ਖਬਰੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਨੌਕਰੀ ਦੇ ਸੰਬੰਧੀ ਜਾਂ ਪੜ੍ਹਾਈ ਦੇ ਸੰਬੰਧਿਤ। ਨਾਲ ਹੀ ਨਾਲ ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਨੂੰ ਰੁਜ਼ਗਾਰ ਮਿਲਣ ਦਾ ਪੂਰਾ ਯੋਗ ਬਣ ਰਿਹਾ ਹੈ। ਜੋ ਵੀ ਅਵਸਰ ਮਿਲੇ ਹਨ, ਉਸ ਨੂੰ ਹੱਥੋਂ ਨਾ ਜਾਣ ਦੇਣਾ, ਉਸ ਦਾ ਪੂਰਾ ਲਾਭ ਉਠਾਉਣਾ, ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਸੀਂ ਆਪਣੇ ਕੰਮ ਨੂੰ, ਜੋ ਵੀ ਕੈਰੀਅਰ ਜਾਂ ਸੀਕਰਟ ਆਪਣੇ, ਉਹ ਕਿਸੇ ਨੂੰ ਨਾ ਦੱਸਣਾ, ਆਪਣੇ ਤੱਕ ਹੀ ਸੀਮਤ ਰੱਖਣਾ। ਦੋਸਤੋ, ਗੁਪਤ ਤਰੀਕੇ ਦੇ ਨਾਲ ਕੋਈ ਵੀ ਕੰਮ ਹੈ ਜੋ ਉਹ ਕਿਸੇ ਦੇ ਸਾਹਮਣੇ ਜ਼ਾਹਰ ਨਾ ਕਰੋ। ਜੇਕਰ ਤੁਸੀਂ ਇੱਦਾਂ ਕਰਦੇ ਹੋ ਤਾਂ ਸਮਾਂ ਤੁਹਾਡੇ ਲਈ ਚੰਗਾ ਹੈ, ਲੇਕਿਨ ਬਿਨਾਂ ਕਿਸੇ ਨੂੰ ਕੁਝ ਦੱਸੇ ਚੁੱਪਚਾਪ ਤਰੀਕੇ ਦੇ ਨਾਲ ਸ਼ੁਰੂ ਕਰੋ। ਇਸ ਦਾ ਮਤਲਬ ਕਿ ਕਿਸੇ ਨੂੰ ਕੋਈ ਵੀ ਗੱਲ ਨਹੀਂ ਦੱਸਣਾ। ਬਹੁਤ ਹੀ ਚੰਗਾ ਸਮਾਂ ਰਹੇਗਾ। ਵੈਸੇ ਤਾਂ ਕੋਈ ਕੰਮ ਦੇ ਵਿੱਚ ਰੁਕਾਵਟ ਨਹੀਂ ਆਵੇਗੀ, ਹਰ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਤੁਸੀਂ ਆਪਣੀ ਯੋਜਨਾਬੱਧ ਤਰੀਕੇ ਦੇ ਨਾਲ ਅੱਗੇ ਵਧਦੇ ਰਹੋ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਸਫਲਤਾਵਾਂ ਦੇ ਝੰਡੇ ਤੁਸੀਂ ਗੱਡ ਦਿਓਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਹੈ ਕਿ ਆਪਣੇ ਸੀਕਰਟ, ਆਪਣੇ ਦਿਲ ਦੀ ਗੱਲ ਕਿਸੇ ਨਾਲ ਵੀ ਸਾਂਝੀ ਨਾ ਕਰੋ। ਨਾਲ ਹੀ ਨਾਲ ਆਪਣੇ ਗੁੱਸੇ ਤੇ ਵੀ ਕੰਟਰੋਲ ਕਰੋ। ਜੇਕਰ ਤੁਸੀਂ ਗੁੱਸੇ ਦੇ ਵਿੱਚ ਆਣ ਕੇ ਕਿਸੇ ਨੂੰ ਮੰਦਾ ਚੰਗਾ ਬੋਲਦੇ ਹੋ ਤਾਂ ਇਸ ਦੀ ਵਜ੍ਹਾ ਦੇ ਕਾਰਨ ਵੀ ਤੁਹਾਡੇ ਬਣਦੇ ਹੋਏ ਕੰਮ ਵਿਗੜ ਸਕਦੇ ਹਨ। ਸਫਲਤਾ ਤੁਹਾਡੇ ਵੱਲ ਆਉਂਦੀ ਹੋਈ ਪਿੱਛੇ ਨੂੰ ਮੁੜ ਸਕਦੀ ਹੈ। ਇਹ ਤੁਹਾਡੀ ਕਮਜ਼ੋਰੀ ਹੈ, ਇਸ ਗੱਲ ਦਾ ਤੁਸੀਂ ਧਿਆਨ ਰੱਖੋ। ਗਲਤ ਬਾਣੀ ਦਾ ਪ੍ਰਯੋਗ ਨਾ ਕਰੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਕਿਸੇ ਨੂੰ ਪੈਸਾ ਦਿੱਤਾ ਹੈ ਤਾਂ ਇਸ ਸਮੇਂ ਪੈਸੇ ਦਾ ਲੈਣ ਦੇਣ ਨਾ ਕਰੋ, ਕਿਉਂਕਿ ਨਿਸ਼ਚਿਤ ਤੌਰ ਤੇ ਤੁਹਾਡਾ ਪੈਸਾ ਨਹੀਂ ਤਾਂ ਫਸ ਸਕਦਾ ਹੈ। ਕੋਸ਼ਿਸ਼ ਕਰੋ ਕਿ ਕਿਸੇ ਨੂੰ ਪੈਸਾ ਉਧਾਰ ਨਾ ਦਿਓ। ਜੇਕਰ ਕਿਸੇ ਦੀ ਮਜਬੂਰੀ ਹੈ, ਦੇਣਾ ਪੈ ਰਿਹਾ ਹੈ ਤਾਂ ਉਹ ਵੱਖਰੀ ਗੱਲ ਹੈ, ਲੇਕਿਨ ਕੋਸ਼ਿਸ਼ ਕਰੋ ਕਿ ਕਿਸੇ ਨੂੰ ਵੀ ਪੈਸਾ ਜਲਦੀ ਨਾ ਦਿਓ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਬਹੁਤ ਸੋਚ ਸਮਝ ਕੇ ਪੈਸੇ ਦਾ ਨਿਵੇਸ਼ ਕਰੋ। ਬਜ਼ੁਰਗਾਂ ਦੀ ਸੇਵਾ ਕਰੋ ਤੇ ਬਜ਼ੁਰਗਾਂ ਦੇ ਆਸ਼ੀਰਵਾਦ ਦੇ ਨਾਲ ਅੱਗੇ ਵਧਦੇ ਰਹੋ ਤੇ ਉਹਨਾਂ ਦੀ ਸੇਵਾ ਨਾਲ ਤੁਹਾਨੂੰ ਲਾਭ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਪ੍ਰੇਮ ਸੰਬੰਧਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪ੍ਰੇਮ ਸੰਬੰਧ ਤੁਹਾਡੇ ਮਜ਼ਬੂਤ ਹੋਣਗੇ, ਜਿਸ ਦੇ ਨਾਲ ਤੁਹਾਡਾ ਮਨ ਵੀ ਪ੍ਰਸੰਨ ਰਹੇਗਾ। ਪ੍ਰੇਮ ਸੰਬੰਧਾਂ ਵਿੱਚ ਤੁਹਾਡੀ ਪਕੜ ਜਿਹੜੀ ਹੈ ਉਹ ਚੰਗੀ ਹੈ, ਬਹੁਤ ਵਧੀਆ ਸਮਾਂ ਹੈ। ਪਤੀ ਪਤਨੀ ਦੇ ਵਿੱਚ ਵੀ ਪ੍ਰੇਮ ਪਿਆਰ ਵਧੇਗਾ। ਜੇਕਰ ਨੋਕ ਝੋਕ ਹੈ ਤਾਂ ਉਹ ਜਲਦੀ ਹੀ ਤੁਸੀਂ ਉਸ ਨੂੰ ਨਿਪਟਾ ਲਓਗੇ। ਤੁਹਾਡੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਨਾਲ ਹੀ ਨਾਲ ਜੇਕਰ ਕੋਈ ਕੈਰੀਅਰ ਸੰਬੰਧੀ, ਵਪਾਰ ਬਿਜ਼ਨਸ ਸੰਬੰਧੀ ਚਰਚਾ ਦੀ ਗੱਲ ਕਰੀਏ ਤਾਂ ਜੋ ਲੋਕ ਨੌਕਰੀ ਕਰਦੇ ਹਨ ਤਾਂ ਉਹਨਾਂ ਨੂੰ ਨੌਕਰੀ ਕਰਦੇ ਸਮੇਂ ਕੁਝ ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਇਸ ਸਮੇਂ ਕੋਈ ਵੀ ਸੀਕਰਟ ਲੀਕ ਤੁਹਾਡਾ ਕਰ ਸਕਦਾ ਹੈ, ਜਿਸ ਦੇ ਨਾਲ ਕਿ ਤੁਹਾਨੂੰ ਨੀਚਾ ਗਿਰਾ ਸਕਦਾ ਹੈ। ਇਸ ਲਈ ਕੋਈ ਵੀ ਆਪਣਾ ਸੀਕਰਟ ਕਿਸੇ ਦੇ ਨਾਲ ਸ਼ੇਅਰ ਨਾ ਕਰੋ।
ਕਿਸੇ ਦੇ ਵੀ ਬਹਿਕਾਵੇ ਦੇ ਵਿੱਚ ਆ ਕੇ ਆਪਣਾ ਫੈਸਲਾ ਨਾ ਬਦਲੋ। ਨੌਕਰੀ ਸੰਬੰਧੀ ਕੰਮਾਂ ਦੇ ਵਿੱਚ ਸਾਰਾ ਧਿਆਨ ਕੰਮ ਦੇ ਵਿੱਚ ਕੇਂਦਰਿਤ ਕਰੋ। ਇਸ ਸਮੇਂ ਦੇ ਵਿੱਚ ਤਰੱਕੀ ਦੇ ਯੋਗ ਬਣ ਰਹੇ ਹਨ। ਇਹ ਸਮਾਂ ਤੁਹਾਡੇ ਲਈ ਅਤਿਅੰਤ ਮਹੱਤਵਪੂਰਨ ਹੈ। ਜੋ ਲੋਕ ਸਰਕਾਰੀ ਨੌਕਰੀ ਕਰਦੇ ਹਨ, ਚਾਹੁੰਦੇ ਹਨ ਕਿ ਸਾਡੀ ਪ੍ਰਮੋਸ਼ਨ ਤੇ ਸਾਡਾ ਬਦਲੀ ਹੋ ਜਾਵੇ, ਤਾਂ ਇਹ ਉਹਨਾਂ ਦੀ ਕਾਮਨਾ ਪੂਰੀ ਹੋਵੇਗੀ, ਉਹਨਾਂ ਨੂੰ ਇਸ ਦੇ ਵਿੱਚ ਕਾਮਯਾਬੀ ਮਿਲੇਗੀ। ਦੋਸਤੋ, ਇਸ ਸਮੇਂ ਦਾ ਪੂਰਾ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਇਸ ਸਮੇਂ ਦੇ ਵਿੱਚ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।